ਲਓ ਜੀ, ਚਮਕੀਲਾ ਸਾਹਿਬ ਦਾ ਗਾਣਾ ਖਿੰਡ ਗਏ ਗਾਨੀ ਦੇ ਮਣਕੇ, ਚੁਗ ਲੈ ਹਾਣ ਦਿਆ, ਸਵਰਾਜ ਸਿੱਧੂ ਵੱਲੋਂ। ਚਲੋ ਜੀ।
ਦੇ ਗਿਆ ਸੀ ਮੈਨੂੰ ਕਾਲੀ ਗਾਨੀ, ਗਲ ਵਿੱਚ ਪਾ ਦੇ ਆਪ ਨਿਸ਼ਾਨੀ। ਦੇ ਗਿਆ ਸੀ ਮੈਨੂੰ ਕਾਲੀ ਗਾਨੀ, ਗਲ ਵਿੱਚ ਪਾ ਦੇ ਆਪ ਨਿਸ਼ਾਨੀ। ਪਤਾ ਲੱਗ ਗਿਆ ਵੀਰਾਂ ਨੂੰ, ਲੈ ਖੜ ਗਏ ਹਿੱਕਾਂ ਤਣ ਕੇ। ਵੇ ਚੁਗ ਲੈ, ਵੇ ਚੁਗ ਲੈ, ਵੇ ਚੁਗ ਲੈ ਹਾਣ ਦਿਆ, ਖਿੰਡ ਗਈ ਗਾਨੀ ਦੇ ਮਣਕੇ। ਵੇ ਚੁਗ ਲੈ ਹਾਣ ਦਿਆ, ਖਿੰਡ ਗਈ ਗਾਨੀ ਦੇ ਮਣਕੇ। ਓ ਵੱਢਿਆ ਜਾਊਗਾ ਤੇਰਾ ਯਾਰ ਵੈਰਣੇ, ਦੱਸ ਕੀ ਦਿਲਾਂ ਵਿੱਚ ਖਾਰ ਵੈਰਣੇ। ਵੱਢਿਆ ਜਾਊਗਾ ਤੇਰਾ ਯਾਰ ਵੈਰਣੇ, ਦੱਸ ਕੀ ਦਿਲਾਂ ਵਿੱਚ ਖਾਰ ਵੈਰਣੇ। ਹਾਕ ਮਾਰ ਕੇ ਇਕੱਠੇ ਕਰ ਲੈ, ਦੇਖ ਨਜ਼ਾਰਾ ਖੜਕੇ ਨੀ ਡਾਂਗਾਂ। ਹੋ ਡਾਂਗਾਂ, ਹੋ ਡਾਂਗਾਂ ਖੜਕ ਪਈਆਂ, ਲੋਕੀ ਅੰਦਰ ਵੜ ਕੇ ਤੂੰ ਡਾਂਗਾਂ ਖੜਕ ਪਈਆਂ, ਲੋਕੀ ਅੰਦਰ ਵੜ ਕੇ।
ਚੱਲ, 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 ਹਟ।
ਨਾਂ ਮੇਰਾ ਜਦ ਲੈ ਕੇ ਵੇ ਤੂੰ ਭੜਕ ਗਲੀ ਵਿੱਚ ਮਾਰੀ। ਵਿੱਚ ਦਰਾਂ ਦੇ ਬੈਠੇ ਸੀ ਮੇਰੇ ਕਰਕੇ ਵੀਰ ਤਿਆਰੀ। ਨਾਲ ਲਾਉਂਦੇ ਤਿੱਖੇ ਗੰਡਾਸੇ ਤੇਰੇ ਸਿਰ ਵਿੱਚ ਝਾਂਜਰ ਵਾਂਗੂ ਛਣਕੇ। ਵੇ ਚੁਗ ਲੈ, ਵੇ ਚੁਗ ਲੈ ਹਾਣ ਦਿਆ, ਖਿੰਡ ਗਈ ਗਾਨੀ ਦੇ ਮਣਕੇ। ਵੇ ਚੁਗ ਲੈ ਹਾਣ ਦਿਆ, ਖਿੰਡ ਗਈ ਗਾਨੀ ਦੇ ਮਣਕੇ। ਹੋ ਮੈਂ ਤੇਰੀ ਜਦ ਤੇਰੀ ਤੇਰੀ ਤੂੰ ਕਹਿੰਦੀ ਸੀ ਸਹੁੰ ਖਾ ਕੇ, ਅੱਜ ਕੀ ਤੈਨੂੰ ਸੱਪ ਲੜ ਗਿਆ, ਲੁਕ ਗਈ ਸਿੰਗ ਫਸਾ ਕੇ। ਓ ਕੱਲੀ ਕੈਰੀ ਜਹਾਨ ਦੇ ਉੱਤੇ, ਕੱਲੀ ਕੈਰੀ ਜਹਾਨ ਦੇ ਉੱਤੇ, ਬਿਜਲੀ ਬਣ ਕੇ ਖੜ ਗਈ ਨੀ ਡਾਂਗਾਂ। ਹੋ ਡਾਂਗਾਂ, ਨੀ ਡਾਂਗਾਂ ਖੜਕ ਪਈਆਂ, ਲੋਕੀ ਅੰਦਰ ਵੜ ਕੇ, ਨੀ ਡਾਂਗਾਂ ਖੜਕ ਪਈਆਂ, ਲੋਕੀ ਅੰਦਰ ਵੜ ਕੇ। ਗਲ ਵਿੱਚ ਪਗੜੀ, ਕੇਸ ਖਿੱਲਰੇ, ਕੁੜਤਾ ਲੀਰਾਂ ਲੀਰਾਂ। ਵਿੱਚ ਦਰਾਂ ਦੇ ਧੂ ਧੂ ਸਿੱਟਿਆ, ਤਰਸ ਨਾ ਕੀਤਾ ਵੀਰਾਂ। ਨਾਲ ਲਹੂ ਦੇ ਭਿੱਜ ਗਈ ਧਰਤੀ, ਮੱਥਾ ਵੈਰੀਆ ਚਣਕੇ। ਵੇ ਚੁਗ ਲੈ, ਵੇ ਚੁਗ ਲੈ ਹਾਣ ਦਿਆ, ਖਿੰਡ ਗਈ ਗਾਨੀ ਦੇ ਮਣਕੇ। ਵੇ ਚੁਗ ਲੈ ਹਾਣ ਦਿਆ, ਖਿੰਡ ਗਈ ਗਾਨੀ ਦੇ ਮਣਕੇ। ਦੇ ਗਿਆ ਸੀ ਮੈਨੂੰ ਕਾਲੀ ਗਾਨੀ, ਗਲ ਵਿੱਚ ਪਾ ਦੇ ਆਪ ਨਿਸ਼ਾਨੀ। ਦੇ ਗਿਆ ਸੀ ਮੈਨੂੰ ਕਾਲੀ ਗਾਨੀ, ਗਲ ਵਿੱਚ ਪਾ ਦੇ ਆਪ ਨਿਸ਼ਾਨੀ। ਪਤਾ ਲੱਗ ਗਿਆ ਵੀਰਾਂ ਨੂੰ, ਲੈ ਖੜ ਗਏ ਹਿੱਕਾਂ ਤਣ ਕੇ। ਵੇ ਚੁਗ ਲੈ, ਵੇ ਚੁਗ ਲੈ, ਵੇ ਚੁਗ ਲੈ ਹਾਣ ਦਿਆ, ਖਿੰਡ ਗਈ ਗਾਨੀ ਦੇ ਮਣਕੇ। ਵੇ ਚੁਗ ਲੈ ਹਾਣ ਦਿਆ, ਖਿੰਡ ਗਈ ਗਾਨੀ ਦੇ ਮਣਕੇ। ਓ ਵੱਢਿਆ ਜਾਊਗਾ ਤੇਰਾ ਯਾਰ ਵੈਰਣੇ, ਦੱਸ ਕੀ ਦਿਲਾਂ ਵਿੱਚ ਖਾਰ ਵੈਰਣੇ। ਵੱਢਿਆ ਜਾਊਗਾ ਤੇਰਾ ਯਾਰ ਵੈਰਣੇ, ਦੱਸ ਕੀ ਦਿਲਾਂ ਵਿੱਚ ਖਾਰ ਵੈਰਣੇ। ਹਾਕ ਮਾਰ ਕੇ ਇਕੱਠੇ ਕਰ ਲੈ, ਦੇਖ ਨਜ਼ਾਰਾ ਖੜਕੇ ਨੀ ਡਾਂਗਾਂ। ਹੋ ਡਾਂਗਾਂ, ਹੋ ਡਾਂਗਾਂ ਖੜਕ ਪਈਆਂ, ਲੋਕੀ ਅੰਦਰ ਵੜ ਕੇ ਤੂੰ ਡਾਂਗਾਂ ਖੜਕ ਪਈਆਂ, ਲੋਕੀ ਅੰਦਰ ਵੜ ਕੇ।